ਇੱਕ ਬੰਦੇ ਨੇ ਨਾ ਖੇਮ ਕਰਨ ਨੂੰ ਮੈਂਹ ਖਰੀਦ ਲਈ।
ਅੱਛਾ।
ਮੈਂਹ ਖਰੀਦ ਲਈ ਤੇ ਉਹ ਪੈਸੇ ਦੇਣ ਗਿਆ।
ਅੱਛਾ।
ਪੈਸੇ ਦੇਣ ਗਿਆ ਤੇ ਮੱਝ ਤੇ ਉੱਥੇ ਹੀ ਆ, ਤੇ ਉਹ ਆਂਦਾ ਵੀ ਮਾਤਾ ਕੁਛ ਮੋੜ ਰੱਸੇ ਦੇ ਪੈਸੇ ਛੋੜ ਕਰ।
ਛੜ ਛੋੜ ਕਰ। ਹੂੰ।
ਆਂਦੀ ਮੈਂ ਤਾਂ ਅੱਗੇ ਦਾਅ ਲਾ ਗਿਆ ਇਹ।
ਅੱਛਾ।
ਇਹ ਪੈਸੇ ਨਹੀਂ ਮੋੜਨਾ ਬਣਨਾ ਕੋਈ ਵੀ ਇਹ।
ਹੂੰ।
ਉਹ ਆਂਦਾ ਮਾਤਾ ਵੇਖ ਆਖੇ ਲੱਗੀਦਾ ਹੁੰਦਾ, ਇਹ ਰੱਸੇ ਲੋਕੀ ਛੋੜ ਕਰਦੇ ਹੁੰਦੇ, ਕਰੀ ਦੀ ਹੁੰਦੀ ਆ।
ਹੂੰ।
ਉਹਨੇ ਆਖਿਆ ਮਾਤਾ ਜਿਹੜੇ ਝੋਲੀ 'ਚ ਪੈਸੇ ਪਾਤੇ ਸੀ, ਉਹਨਾਂ ਮਾਤਾ ਮੇਰੇ ਲਈ ਕਰ ਪੈਸੇ, ਹੁਣ ਜਿਹੜਾ ਤੇਰੇ ਕੋਲ ਪੰਜ ਸੌ ਦਾ ਖੋਟਾ ਨੋਟ ਚਲਾ ਗਿਆ ਉਹ ਜਰਨਾ ਕਿ ਨਹੀਂ ਇਹ?
ਹੂੰ।
ਹੈਂ?
ਅੱਛਾ।
ਉਹਨੇ ਕਿਹੜਾ? ਉਹਨੇ ਫੜਾ ਦਿੰਦਾ ਸਮਾਂ ਇਹ। ਉਹ ਫੜ ਕੇ ਪਾ ਕੇ ਬੋਝੀ ਦੇ ਵਿੱਚ ਉਹਨੇ ਲੈ ਵੇਚਦੀ ਫਿਰ ਮੱਝ ਇਹ। ਉਹ ਘਰ ਨੂੰ ਵਾਪਸ ਆ ਗਿਆ।
ਅੱਛਾ।
ਉਹਨੇ ਵੇਚ ਲਾ ਇਹ, ਤੂੰ ਸੌ ਉਹਨਾਂ ਦਸ ਹੀ ਦਸ ਵੀ ਨਹੀਂ ਮੋੜਦੀ ਤੇ ਪੰਜ ਸੌ ਦਾ ਜਰਿਆ ਕਿ ਨਹੀਂ ਇਹ?
ਹਾਂ।
ਹੈਂ? ਤੇ ਮੈਂ ਜਾਲੀ ਨੋਟ ਤੇ ਜਾਂ ਜਾਣ ਕੇ ਤੇ ਉਹ ਰੋਂਦੀ ਫਿਰ ਅਜੇ ਤੱਕ ਮੱਝ ਨਹੀਂ ਉਹਦੀ ਵਿਕੀ ਤੇ ਭਵਾ ਕੇ ਉਹ ਘਰ ਨੂੰ ਆ ਗਿਆ।
ਜਾਣ ਕੇ ਕਹਿ ਤਾ ਉਹਨੇ। ਹਾਂ।
ਤੇ ਫੇਰ ਮੁੜ ਕੇ ਉਹਨੇ ਕੀਤਾ ਵੀ ਕੋਈ ਹੋਰ ਸੀ ਬੰਦੇ, ਇਹ ਵਪਾਰੀਆਂ ਨੂੰ ਦਾ ਹੁੰਦੇ ਆ, ਉਹਨੇ ਕਿਸੇ ਦੇ ਪੈਸੇ ਦੇਣੇ ਉਸੇ ਬੰਦੇ ਨੇ, ਤੇ ਲਾਗੇ ਹੋਰ ਸੁਸਾਇਟੀ ਦੇ ਬੰਦੇ ਬੈਠੇ ਬੂਠੇ ਤੇ ਉਹ ਆਂਦਾ ਵੀ ਲੈ ਵੀ ਮੈਂ ਕਰਨਾ ਜੇ ਨਾਟਕ ਤੇ ਤੁਸੀਂ ਚੁੱਪ ਕਰ ਰਿਓ, ਇਹ ਮੈਂ ਦੇਣੇ ਪੈਸੇ, ਪੈਸਾ ਕੋਲ ਕੋਈ ਨਹੀਂ।
ਅੱਛਾ। ਹਾਂ। ਹਾਂ। ਅੱਛਾ। ਹੂੰ। ਹੂੰ। ਹੂੰ।
ਉਹ ਲੰਮਾ ਪੀ ਕੇ ਤੇ ਚਾਦਰ ਦਾ ਝੁੰਬਲਾ ਆਟਾ ਮਾਰ ਕੇ ਲੰਮਾ ਪੈ ਗਿਆ।
ਪੈਸੇ ਮੰਗਣਾ ਹੀ ਕੋਈ।
ਪੈਸੇ ਮੰਗਣ ਆਇਆ ਕੋਈ ਜੀਤੋਂ।
ਹੂੰ।
ਉਹ ਲੰਮਾ ਮੈਂ ਪੈ ਗਿਆ ਤੇ ਉਹ ਆਂਦੇ ਭਾਊ ਇਸ ਤਰ੍ਹਾਂ ਪੈਸੇ ਲੈਣੇ ਫਲਾਣੇ ਬੰਦੇ ਤੋਂ।
ਹੂੰ।
ਉਹਦਾ ਜੀਤੋ ਤੋਂ ਪੈਸੇ ਲੈਣੇ, ਤੜਫਣ ਡਿਆ, ਪਤਾ ਨਹੀਂ ਮਰਨਾ ਕਿ ਬਚਣਾ ਇਹ, ਤੇ ਤੂੰ ਪੈਸਿਆਂ ਨੂੰ ਆ ਗਿਆ ਏ।
ਅੱਛਾ। ਅੱਛਾ।
ਉਹਨੇ ਭਾਊ ਉਹਨੇ ਜੇ ਕੋਈ ਹੋ ਗਿਆ ਤਾਂ ਤੇ- ਤੇਰੇ ਗਮ ਨਾਲ ਹੀ ਉਹਨੇ ਮਰ ਜਾਣਾ ਹੀ ਇਹ, ਤੇ ਤੂੰ ਤੇਰੇ ਪੱਲੇ ਪੈਣਾ ਹੀ ਇਹ।
ਹਾਂ, ਤੇਰੇ ਪੱਲੇ ਪੈਣਾ।
ਉਹਨੇ ਨਹੀਂ ਭਊਆ ਮੈਂ ਚੱਲਿਆ ਏ, ਮੈਂ ਨਹੀਂ ਮੰਗਦਾ ਕੁਛ ਵੀ ਇਹ।
ਹਾਂ। ਅੱਛਾ।
ਹੱਥ ਜੋੜ ਕੇ ਪਿਛਾਂਹ ਮੁੜ ਗਿਆ ਏ ਤੇ ਸਹਿ ਨਾਲ ਚਲਾ ਗਿਆ ਬਹੁਤ ਦੂਰ ਜਦੋਂ, ਤੇ ਮਗਰ ਉੱਠ ਕੇ ਮਾਂ ਨਾਲ ਗੱਲਾਂ ਬਾਤਾਂ ਉਤਰਾਂ ਚੱਲਣ ਡਿਆ ਪਈਆਂ।
ਅੱਛਾ। ਹਾਂ। <laughs>